ਤੁਹਾਨੂੰ ਪਤਾ ਸਲਮਾਨ ਖਾਨ ਦਾ ਹਜੇ ਤੱਕ ਖਹਿੜਾ ਨਹੀਂ ਛੁੱਟਿਆ। ਸੋ ਇਹ ਸਾਡੀ ਰਾਜਸਥਾਨ ਦੇ ਲੋਕ ਹਿਰਨ, ਕਾਲੇ ਹਿਰਨ ਨੂੰ ਪੂਜਦੇ ਆ, ਉਹਨਾਂ ਦੇ ਮੰਦਿਰ ਬਣੇ ਹੋਏ ਆ ਬਿਸ਼ਨੋਈ ਸਮਾਜ ਦੇ ਅੱਜ ਤੱਕ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਵੇਖ ਰਹੇ ਹੋ Soch Punjab Tv। ਤੇ ਅੱਜ ਆਪਾਂ ਗੱਲਬਾਤ ਕਰਦੇ ਆ ਜਿਹੜਾ ਰਾਜਸਥਾਨ ਦੇ ਵਿੱਚ ਆਪਣੇ ਪੰਜਾਬੀ ਮੁੰਡਿਆਂ ਦਾ, ਤੁਸੀਂ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਉੱਥੇ ਕਾਲੇ ਹਿਰਨ ਦਾ ਸ਼ਿਕਾਰ ਕੀਤਾ, ਤੇ ਜਿਨ੍ਹਾਂ ਦੀ ਆਪਾਂ ਵੀਡੀਓ ਬਹੁਤ ਵੇਖ ਰਹੇ ਆ, ਤੇ ਉਸ ਦੇ ਵਿੱਚ ਇੱਕ ਜਿਹੜੀ ਅਪਡੇਟ ਆ ਰਹੀ ਹੈ ਤੁਹਾਨੂੰ ਉਹ ਦੱਸ ਰਹੇ ਆ। ਕਹਿੰਦੇ ਹੁੰਦੇ ਕਿ ਘਰ ਦਾ ਭੇਤੀ ਹੀ ਲੰਕਾ ਢਾਉਂਦਾ ਹੁੰਦਾ। ਜਿਹੜੇ ਉਹ 7 ਜਣੇ ਤੇ FIR ਹੋਈ ਹੈ, ਅਸੀਂ ਤੁਹਾਨੂੰ FIR ਦੀ ਕਾਪੀ ਦਿਖਾਵਾਂਗੇ, ਜਿਹਦੇ ਵਿੱਚ 6 ਮੁੰਡੇ ਤਾਂ ਹੈਗੇ ਆਪਣੇ ਮੁਕਤਸਰ ਤੇ ਮਲੋਟ ਦੇ, ਤੇ ਜਿਨ੍ਹਾਂ ਵਿੱਚ ਇੱਕ ਸੱਤਵਾਂ ਮੁੰਡਾ ਸੁਖਜੀਤ ਸਿੰਘ, ਜਿਹਦਾ ਸਾਰਿਆਂ ਨਾਲੋਂ ਹੇਠਾਂ ਥਾਂ, ਉਹ ਘੜਸਾਣਾ ਮੰਡੀ ਰਾਜਸਥਾਨ ਦਾ ਮੁੰਡਾ ਹੈਗਾ, ਜਿਹੜਾ ਕਿ ਇਹਨਾਂ ਦੇ ਨਾਲ ਸੀਗਾ। ਇਹ 7 ਜਣੇ ਤੇ ਪਰਚਾ ਦਰਜ ਹੋਇਆ ਰਾਜਸਥਾਨ ਦੇ ਵਿੱਚ ਕਾਲੇ ਹਿਰਨ ਨੂੰ ਮਾਰਨ ਦਾ। ਤੁਹਾਨੂੰ ਦੱਸ ਦਈਏ ਕਿ ਜੇ ਸੱਤਵਾਂ ਮੁੰਡਾ ਇਹਨਾਂ ਰਾਜਸਥਾਨ ਦਾ ਮੁੰਡਾ ਇਹਨਾਂ ਦੇ ਨਾਲ ਰਲਿਆ ਸੀ, ਤਾਂ ਉਹੀ ਅਕਸਰ ਇਹਨਾਂ ਨੂੰ ਲੈ ਕੇ ਗਿਆ ਹੋਊਗਾ ਸ਼ਿਕਾਰ ਕਰਨ ਤੇ, ਤੇ ਉਹਨੇ ਹੀ ਅਕਸਰ ਘਰ ਦਾ ਭੇਤੀ ਲੰਕਾ ਢਾਉਂਦਾ ਹੁੰਦਾ, ਉਹਨੇ ਸ਼ਿਕਾਰ ਕਰਾ ਕੇ ਇਹਨਾਂ ਨੂੰ ਫਸਾਤਾ। ਆਪਾਂ ਇਹਦੇ ਵਿੱਚ ਇਹ ਨਹੀਂ ਕਹਿੰਦੇ ਬਈ ਜਿਹੜਾ ਸ਼ਿਕਾਰ ਕਰਨਾ ਜਾਂ ਸਹੀ ਹੈ, ਉਹ ਆਪਾਂ ਜਿਹੜਾ ਗਲਤ ਕੀਤਾ, ਆਪਾਂ ਕਹਿੰਦੇ ਆ ਵੀ ਪੰਜਾਬੀਆਂ ਨੇ ਗਲਤ ਕੀਤਾ, ਚੱਲ ਸਜ਼ਾ ਜਿਹੜੀ ਮਿਲਣੀ ਚਾਹੀਦੀ ਹੈ। ਪਰ ਜਿਹੜਾ ਉਹਨਾਂ ਵਿੱਚ ਇੱਕ ਰਾਜਸਥਾਨ ਦਾ ਮੁੰਡਾ ਸੀ, ਉਹਨੂੰ ਸਾਰਾ ਕੁਝ ਪਤਾ ਸੀਗਾ ਇਹ ਬਈ ਐਂ ਕਰਕੇ ਜੇ ਹਿਰਨ ਨੂੰ ਮਾਰਾਂਗੇ ਤਾਂ ਇਹ ਇਲੀਗਲ ਆ, ਬਈ ਇਹ ਗਲਤ ਕੰਮ ਆ, ਤਾਂ ਉਹਨੇ ਦੱਸਣਾ ਉਹਦਾ ਹੱਕ ਬਣਦਾ ਸੀ, ਉਹਨੇ ਸ਼ਿਕਾਰ ਕਰਾਇਆ, ਤਾਂ ਉਹ ਸੱਤੇ ਜਾਣੇ ਅੱਜ ਫਸੇ ਆ। ਜਿਵੇਂ ਆਪਣੇ ਪੰਜਾਬ ਦੇ ਵਿੱਚ ਆਪਾਂ ਕਹਿ ਦਿੰਦੇ ਆ ਬੇਅਦਬੀ ਹੋ ਜਾਂਦੀ ਆ ਆਪਾਂ ਆਪਣੇ ਸਿੱਖ ਧਰਮ ਦੇ ਵਿੱਚ, ਤੇ ਆਪਣੇ ਕਿੰਨਾ ਹਰਟ ਹੁੰਦਾ, ਉਸੇ ਤਰ੍ਹਾਂ ਰਾਜਸਥਾਨ ਦੇ ਲੋਕ ਆ ਜਿਹੜੇ ਉਹ ਹਿਰਨ ਨੂੰ ਪੂਜਦੇ ਆ, ਉਹਨਾਂ ਦੇ ਮੰਦਿਰ ਬਣੇ ਹੋਏ ਆ, ਤੇ ਉਹਨਾਂ ਨੂੰ ਵੀ ਤਾਂ ਅਕਸਰ ਹਰਟ ਤਾਂ ਹੋਣਾ ਹੀ ਆ। ਤੇ ਜੇ ਚੱਲ ਉਹਨਾਂ ਨੇ ਜਿਹੜੀ ਕਾਰਵਾਈ ਕੀਤੀ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਸੋ ਆਪਣੀ ਤਾਂ ਇਹੀ ਅਪੀਲ ਹੈ ਜੋ ਆਪਣੇ ਪੰਜਾਬੀ ਲੋਕ ਆ ਜਾਂ ਆਪਾਂ ਕੋਈ ਵੀ ਲਾ ਲਓ, ਆਪਾਂ ਕਿਸੇ ਦੇ ਧਰਮ ਨੂੰ ਠੇਸ ਨਹੀਂ ਪਹੁੰਚਾ ਸਕਦੇ। ਜੇ ਆਪਣੇ ਪੰਜਾਬੀਆਂ ਨੇ ਉੱਥੇ ਜਾ ਕੇ ਇਹ ਕੰਮ ਕੀਤਾ ਤਾਂ ਬਹੁਤ ਗਲਤ ਤੇ ਨਿੰਦਣਯੋਗ ਕੰਮ ਆ, ਕਿਉਂਕਿ ਇਦੋਂ ਪਹਿਲਾਂ ਤੁਹਾਨੂੰ ਪਤਾ ਹੋਊਗਾ ਕਿ ਸਲਮਾਨ ਖਾਨ ਦਾ ਵੀ ਇਹੀ ਸਿਸਟਮ ਹੋਇਆ ਸੀ, ਉਹਨੇ ਵੀ ਇੱਕ ਸ਼ਿਕਾਰ ਕੀਤਾ ਸੀ, ਤੇ ਹਜੇ ਤੱਕ ਸਾਰਾ ਬਿਸ਼ਨੋਈ ਸਮਾਜ ਉਹਨਾਂ ਦੇ ਮਗਰ ਪਿਆ ਹੋਇਆ ਵੀ ਮਾਫੀ ਮੰਗੇ। ਉਹਨਾਂ ਨੇ ਸਲਮਾਨ ਖਾਨ ਨੂੰ ਨਹੀਂ ਛੱਡਿਆ ਤੇ ਆਪਾਂ ਤਾਂ ਚੀਜ਼ ਹੀ ਕੀ ਆ। ਤੁਹਾਨੂੰ ਪਤਾ ਸਲਮਾਨ ਖਾਨ ਨੇ ਉਹਦੇ ਘਰ ਤੇ ਤੇ ਗੱਡੀ ਦੇ ਸਾਰੇ ਸ਼ੀਸ਼ੇ ਬੁਲਟ ਪ੍ਰੂਫ ਕਰਾ ਕੇ ਰੱਖੇ ਆ, ਕਿਉਂਕਿ ਉਹਨੇ ਪੰਗਾ ਬਿਸ਼ਨੋਈ ਸਮਾਜ ਨਾਲ ਹਿਰਨ ਮਾਰ ਕੇ ਪੰਗਾ ਲਿਆ ਸੀਗਾ। ਤੇ ਆਪਾਂ ਨੂੰ ਐਡੇ ਵੱਡੇ ਪੰਗੇ ਲੈਣ ਦੀ ਲੋੜ ਨਹੀਂ, ਜਦੋਂ ਆਪਾਂ ਨੂੰ ਸਾਰੇ ਕਾਸੇ ਦੀ ਪਤਾ ਸੀਗਾ ਵੀ ਕਾਲੇ ਹਿਰਨ ਨੂੰ ਮਾਰਨ ਦਾ ਐਡਾ ਵੱਡਾ ਅੰਜਾਮ ਭੁਗਤਣਾ ਪੈ ਸਕਦਾ, ਨਤੀਜਾ ਭੁਗਤਣਾ ਪੈ ਸਕਦਾ, ਤੇ ਆਪਾਂ ਨੂੰ ਇਹ ਕੰਮ ਕਰਨਾ ਹੀ ਕਿਉਂ ਆ? ਜੇ ਆਪਾਂ ਇਹ ਕੰਮ ਗਲਤ ਕੀਤਾ ਹੈ, ਤੇ ਇਦੋਂ ਬਾਅਦ ਵਿੱਚ ਸਾਰੇ ਪੰਜਾਬੀਆਂ ਨੂੰ ਇਸ ਦਾ ਜਿਹੜਾ ਸਾਹਮਣਾ ਕਰਨਾ ਪਊਗਾ। ਜੇ ਹੁਣ ਆਪਾਂ ਕੱਲ੍ਹ ਨੂੰ ਕੋਈ ਆਪਣੇ ਪੰਜਾਬ ਦੇ ਲੋਕ ਹੋਰ ਵੀ ਰਾਜਸਥਾਨ ਦੇ ਵਿੱਚ ਘੁੰਮਣ ਫਿਰਨ ਜਾਣਗੇ, ਤਾਂ ਰਾਜਸਥਾਨ ਦੇ ਲੋਕ ਪੰਜਾਬੀਆਂ ਨੂੰ ਜਿਹੜਾ ਸ਼ੱਕ ਦੀ ਨਿਗਾਹ ਨਾਲ ਜ਼ਰੂਰ ਵੇਖਣਗੇ, ਕਿਉਂਕਿ ਉਹਨਾਂ ਨੂੰ ਲੱਗੂਗਾ ਕਿ ਇਹ ਵੀ ਸ਼ਾਇਦ ਜਿਵੇਂ ਉਹਨਾਂ ਨੇ ਪਹਿਲਾਂ ਹਿਰਨ ਦਾ ਸ਼ਿਕਾਰ ਕੀਤਾ ਸੀ, ਕਿਤੇ ਇਹ ਵੀ ਕੋਈ ਸ਼ਿਕਾਰ ਖੇਡਣ ਆਏ ਹੋਣ। ਜਿਹੜੀ ਚੀਜ਼ ਉੱਤੇ ਪਾਬੰਦੀ ਆ ਰਾਜਸਥਾਨ ਦੇ ਵਿੱਚ ਜਾਂ ਸਾਰੇ ਇੰਡੀਆ ਦੇ ਵਿੱਚ ਹੀ ਸ਼ਿਕਾਰ ਤੇ ਅੱਜ ਕੱਲ੍ਹ ਆਪਾਂ ਵੇਖਦੇ ਆ ਪਾਬੰਦੀ ਹੈਗੀ ਆ, ਤੇ ਆਪਾਂ ਉਹ ਕੰਮ ਨੂੰ ਕਿਉਂ ਕਰਦੇ ਹਾਂ? ਜੇ ਤੁਹਾਨੂੰ ਸ਼ੌਂਕ ਆ ਕੋਈ ਮੀਟ ਖਾਣ ਦਾ ਜਾਂ ਕੁਛ ਵੀ, ਤੇ ਆਪਣੇ ਵੀ ਸਾਰਾ ਬੱਕਰੇ ਬੁੱਕਰੇ ਦਾ ਮੀਟ ਮਿਲਦਾ, ਐਡਾ ਵੱਡਾ ਪੰਗਾ ਤੁਸੀਂ ਨਾ ਲਿਆ ਕਰੋ। ਹਿਰਨ ਦਾ ਮੀਟ, ਉਹਦਾ ਜਾਨਵਰ ਹੀ ਬਹੁਤ ਮਾਸੂਮ ਹੁੰਦਾ, ਇੰਨਾ ਨਰਮ ਜਾਨਵਰ ਹੁੰਦਾ, ਇੰਨਾ ਸੋਹਣਾ ਜਾਨਵਰ ਹੁੰਦਾ, ਆਪਾਂ ਉਹਨੂੰ ਕਿਉਂ ਮਾਰਨਾ ਯਾਰ? ਜਿਹੜਾ ਪਾਪ ਤਾਂ ਪਾਪ ਹੀ ਹੈ। ਮੀਟ ਮੂਟ ਖਾਣਾ ਤੁਸੀਂ ਇੱਥੋਂ ਖਾ ਲੈਣਾ ਸੀ, ਏਡਾ ਵੱਡਾ ਤੁਹਾਨੂੰ ਕੰਮ ਕਰਨ ਦੀ ਲੋੜ ਕੀ ਸੀਗੀ? ਨਾਲ ਤਾਂ ਸਾਰੇ ਪੰਜਾਬੀਆਂ ਦਾ ਨਾਮ ਬਦਨਾਮ ਕੀਤਾ ਤੇ ਨਾਲੇ ਜਿਹੜੀ ਤੁਸੀਂ ਸਜ਼ਾ ਭੁਗਤੋਗੇ ਹੁਣ। ਮਾਂ ਪਿਓ ਨੂੰ ਤਾਂ ਐ ਨਹੀਂ ਪਤਾ, ਥਾਣਾ ਨਹੀਂ ਲੱਭਣਾ ਰਾਜਸਥਾਨ ਦੇ ਵਿੱਚ ਕਿਹੜਾ ਪੈਂਦਾ ਕਿਹੜਾ ਨਹੀਂ। ਇੰਨੀ ਵਾਰ ਜਾ ਕੇ ਆਪਾਂ ਨੂੰ ਪੰਗਾ ਲੈਣ ਦੀ ਲੋੜ ਕੀ ਹੈ? ਸੋ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ, ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਹੁੰਦਾ ਵੀ ਨਤੀਜੇ ਭੈੜੇ ਹੋਣਗੇ ਜਾਂ ਜਿਹੜੀ ਚੀਜ਼ ਬਾਰੇ ਆਪਾਂ ਨੂੰ ਜਾਣਕਾਰੀ ਨਹੀਂ ਹੁੰਦੀ, ਤਾਂ ਉਸ ਦੇ ਨਾਲ ਪੰਗਾ ਸਾਨੂੰ ਨਹੀਂ ਲੈਣਾ ਚਾਹੀਦਾ। ਤੁਹਾਨੂੰ ਦੱਸਣ ਦਾ ਪਰਪਸ ਸਾਡਾ ਇਹ ਸੀਗਾ ਕਿ ਜਿਹੜੇ 7 ਜਣੇ ਤੇ FIR ਹੋਈ ਆ, ਇਹਨਾਂ ਦੇ ਵਿੱਚ ਇੱਕ ਸੁਖਜੀਤ ਸਿੰਘ ਮੁੰਡਾ ਰਾਜਸਥਾਨ ਦਾ ਸੀਗਾ, ਘੜਸਾਣਾ ਮੰਡੀ ਦਾ। ਜੇ ਉਹ ਇਹਨਾਂ ਮੁੰਡਿਆਂ ਦੇ ਨਾਲ ਰਲਿਆ, ਉਹਦੀ ਜਾਣ ਪਛਾਣ ਸੀਗੀ, ਤਾਂ ਉਸ ਦੇ ਬਿਹਾਫ ਤੇ ਹੀ ਇਹ ਮੁੰਡੇ ਰਾਜਸਥਾਨ ਦੇ ਵਿੱਚ ਗਏ ਹੋਣਗੇ ਤਾਂ ਸ਼ਿਕਾਰ ਸੱਤਾਂ ਜਣਿਆਂ ਨੇ ਕੀਤਾ। ਜੇ ਉਹ ਰਾਜਸਥਾਨ ਦੇ ਮੁੰਡੇ ਨੂੰ ਪਤਾ ਸੀਗਾ ਤਾਂ ਉਹ ਮੁੰਡੇ ਦਾ ਦੱਸਣਾ ਇਹਨਾਂ ਨੂੰ ਫਰਜ਼ ਸੀਗਾ ਕਿ ਸਾਡੇ ਇੱਥੇ ਹਿਰਨ ਦੀ ਪੂਜਾ ਹੁੰਦੀ ਹੈ ਜਾਂ ਕਿਵੇਂ ਵੀ। ਜੇ ਮੁੰਡਿਆਂ ਨੂੰ ਨਹੀਂ ਪਤਾ ਸੀ ਤਾਂ ਉਹ ਦੱਸ ਸਕਦਾ ਸੀਗਾ, ਪਰ ਕਹਿੰਦੇ ਹੁੰਦੇ ਆ ਘਰ ਦਾ ਭੇਤੀ ਹੀ ਲੰਕਾ ਢਵਾਉਂਦਾ। ਉਹਨੂੰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਉਹਨੇ ਸ਼ਿਕਾਰ ਕਰਾਇਆ ਤੇ ਅੱਜ ਜਿਹੜੇ ਨਤੀਜੇ ਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਸੱਤਾਂ ਜਣਿਆਂ ਦੇ ਉੱਤੇ ਜਿਹੜੀ FIR ਆ, ਇਹ ਦਰਜ ਹੋ ਚੁੱਕੀ ਆ ਤੇ ਅਗਾਂਹ ਦੀ ਸਜ਼ਾ ਉਹ ਅੱਗੇ ਜਿਹੜੀ ਕਾਨੂੰਨ ਦੀ ਪ੍ਰਕਿਰਿਆ ਉਹਦੇ ਰਾਹੀਂ ਜਿਹੜੀ ਅੱਗੇ ਅਪਡੇਟ ਆਊਗੀ, ਤੁਹਾਨੂੰ ਅਸੀਂ ਦੱਸਾਂਗੇ। ਤੇ ਇਸ ਟਾਈਮ ਦੇ ਉੱਤੇ ਸੱਤੇ ਦੇ ਸੱਤੇ ਮੁੰਡੇ ਆ ਜਿਹੜੇ ਉਹ ਗ੍ਰਿਫਤਾਰ ਕਰ ਲਏ ਗਏ ਆ। ਜਿਹੜੇ ਮੁੰਡੇ ਮੁਕਤਸਰ ਤੇ ਮਲੋਟ ਏਰੀਏ ਦੇ ਸੀ ਇਹ ਮੁੰਡੇ ਤੇ ਸੱਤਵਾਂ ਉਹ ਘੜਸਾਣਾ ਮੰਡੀ ਦਾ ਮੁੰਡਾ, ਜਿਹੜੀ ਕਿ ਬਹੁਤ ਨਿੰਦਣਯੋਗ ਜਿਹੜੀ ਘਟਨਾ ਹੋਈ ਆ। ਸੋ ਅੱਗੇ ਤੋਂ ਸਾਰੇ ਪੰਜਾਬੀਆਂ ਨੂੰ ਜਾਂ ਸਾਰੇ ਲੋਕਾਂ ਨੂੰ ਇਸ ਦਾ ਅਪੀਲ ਕਰਦੇ ਆ, ਜਿਹੜੀ ਚੀਜ਼ ਦੀ ਆਪਾਂ ਨੂੰ ਪੂਰੀ ਜਾਣਕਾਰੀ ਨਹੀਂ ਹੁੰਦੀ ਜਾਂ ਜਿਹੜੀ ਬਾਰੇ ਆਪਾਂ ਨੂੰ ਪਤਾ ਹੁੰਦਾ ਵੀ ਇਹ ਸ਼ਿਕਾਰ ਜਿਹੜੀ ਚੀਜ਼ ਇਲੀਗਲ ਆ ਉਹ ਨਾ ਕਰੋ, ਕਿਉਂਕਿ ਜਿਹੜੀ ਚੀਜ਼ ਦੇ ਉੱਤੇ ਪਹਿਲਾਂ ਹੀ ਕਾਨੂੰਨ ਨੇ ਪਾਬੰਦੀ ਲਾਈ ਹੋਈ ਆ, ਉਹ ਆਪਾਂ ਕਰਕੇ ਪੰਗਾ ਹੀ ਕਿਉਂ ਲੈਂਦੇ ਆ? ਕਿਉਂਕਿ ਰਾਜਸਥਾਨ ਦੇ ਲੋਕ ਹਿਰਨ, ਕਾਲੇ ਹਿਰਨ ਨੂੰ ਪੂਜਦੇ ਆ, ਉਹਨਾਂ ਦੇ ਮੰਦਿਰ ਬਣੇ ਹੋਏ ਆ ਬਿਸ਼ਨੋਈ ਸਮਾਜ ਦੇ। ਅੱਜ ਤੱਕ ਤੁਹਾਨੂੰ ਪਤਾ ਸਲਮਾਨ ਖਾਨ ਦਾ ਹਜੇ ਤੱਕ ਖਹਿੜਾ ਨਹੀਂ ਛੁੱਟਿਆ। ਸੋ ਇਹ ਸਾਡੀ ਤੁਹਾਨੂੰ ਜਾਣਕਾਰੀ ਹੈ ਚੰਗੀ ਲੱਗੀ ਆ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।